ਇਸ ਸਿੰਘ ਦੇ ਘਰ ਵਿੱਚ ਐਸੀ ਪ੍ਰੋਬਲਮ ਆ ਗਈ, ਆ ਪੱਗ ਬੰਨਦੇ ਨਾ ਆਪਾਂ, ਪੱਗ ਪਿੰਨ ਪੱਗ ਦੇ ਵਿੱਚੋਂ ਨਿਕਲ ਗਈ ਤੇ ਛੋਟੇ ਜਿਹੇ ਬੱਚਾ ਇਹਨਾਂ ਦਾ ਪੱਗ ਪਿੰਨ ਮੂੰਹ 'ਚ ਪਾ ਲਿਆ, ਪੱਗ ਪਿੰਨ ਹੀ ਖਾ ਗਿਆ। ਬੱਚਾ ਰੋਈ ਜਾਵੇ ਕਿ ਹੁਣ ਕੀ ਪਤਾ ਵੀ ਅੰਦਰ ਪੱਗ ਪਿੰਨ। ਤੇ ਡਾਕਟਰਾਂ ਨੇ ਚਲੋ ਜੋ ਉਹਨਾਂ ਦੇ ਕੋਲ ਜੁਗਤੀ ਸੀ, ਦਵਾਈ ਦਵੂਈ ਦਿੱਤੀ ਤੇ ਜਾਂ ਖੇਡ ਕੀ ਵਰਤੀ, ਜਿਹੜੀ ਕਰਾਮਾਤ ਵਰਤੀ, ਉਹਨੇ ਰੌਂਗਟੇ ਖੜੇ ਕਰ ਦਿੱਤੇ। ਇਹ ਚੁਪਹਿਰਾ ਸਾਹਿਬ ਕਰ ਰਹੇ ਨੇ ਲਗਾਤਾਰ ਚਾਰ ਮਹੀਨਿਆਂ ਤੋਂ। ਪਤਾ ਨਹੀਂ ਕਿੱਡੀ ਵੱਡੀ ਪ੍ਰੋਬਲਮ ਆਉਣੀ ਸੀ, ਕਿੱਡੀ ਵੱਡੀ ਵਿਪਤਾ ਆਉਣੀ ਸੀ। ਬੱਚੇ ਨੇ ਸੂਈ ਲੰਘਾ ਲਈ, ਪਰ ਵਾਸ਼ਰੂਮ ਰਾਹੀਂ ਕਹਿ ਲੋ ਬਾਹਰ ਆ ਗਈ। ਤੇ ਜਦੋਂ ਸੂਈ ਬਾਹਰ ਆਈ ਹੈ, ਇਹ ਡਾਕਟਰ ਕੋਲ ਲੈ ਕੇ ਗਏ ਤਾਂ ਡਾਕਟਰ ਹੈਰਾਨ ਹੋ ਗਿਆ, ਕਹਿੰਦਾ ਮੇਰੀ ਜ਼ਿੰਦਗੀ ਦਾ ਪਹਿਲਾ ਕੇਸ ਹੈ ਵੀ ਸੂਈ ਖਾ ਲਈ ਤੇ ਬਾਹਰ ਆ ਗਈ ਤੇ ਬੱਚੇ ਦਾ ਵਾਲ ਵੀ ਵਿੰਗਾ ਨਹੀਂ ਹੋਇਆ। ਵਰਨਾ ਤੁਸੀਂ ਆਪ ਸੋਚੋ, ਜੇ ਉਹ ਸੂਈ ਅੰਦਰ ਰਹਿ ਜਾਂਦੀ, ਕੋਈ ਕਿਡਨੀ, ਕੋਈ ਸੌ ਪ੍ਰੋਬਲਮ ਹੋ ਜਾਂਦੀ, ਲੱਖਾਂ ਰੁਪਏ ਲੱਗ ਜਾਣੇ ਸੀ। ਪਰ ਇਹਨਾਂ ਨੇ ਆਪਣਾ ਸਿਰ ਝੁਕਾਇਆ ਗੁਰੂ ਰਾਮਦਾਸ ਅੱਗੇ, ਬਾਬਾ ਦੀਪ ਸਿੰਘ ਅੱਗੇ। ਸੂਲ ਦਾ ਦੁੱਖ ਮਹਾਰਾਜ ਨੇ ਸੂਈ ਜਿੰਨਾ ਵੀ ਨਹੀਂ ਰਹਿਣ ਦਿੱਤਾ। ਪਤਾ ਨਹੀਂ ਤੁਸੀਂ ਕਿਹੜੀ ਗੁਰੂ ਦੀ ਕਿਰਪਾ ਹੋ ਜਾਵੇ। ਸੰਗਤ ਨਾ ਛੱਡਿਆ ਕਰੋ, ਆਉਂਦੇ ਰਿਹਾ ਕਰੋ, ਚੁਪਹਿਰੇ ਨਾ ਛੱਡਿਓ। ਬਾਬਾ ਦੀਪ ਸਿੰਘ ਤੁਹਾਡੀ ਬਾਹ ਨਹੀਂ ਛੱਡਣੀ।